ਦੇ ਵਿੱਚ ਪੁਲਿਸ ਵੱਲੋਂ ਸਖਤੀ ਦੇ ਨਾਲ ਕਾਰਵਾਈਆਂ ਕੀਤੀਆਂ ਗਈਆਂ ਨੇ। ਇਸ ਪੂਰੇ ਮਾਮਲੇ ਦੇ ਵਿੱਚ ਹੁਣ ਤੱਕ ਜਿੱਥੇ Punjab ਸਰਕਾਰ ਵੱਲੋਂ ਸਹਾਇਤਾ ਰਾਸ਼ੀ ਵੰਡੀ ਗਈ ਹੈ, ਕੁਲਦੀਪ ਸਿੰਘ ਧਾਲੀਵਾਲ ਅੱਜ ਖੁਦ ਪਹੁੰਚੇ, ਉਹਨਾਂ ਨੇ ਉੱਥੇ ਪਹੁੰਚ ਕੇ ਪਰਿਵਾਰਾਂ ਨੂੰ ਸਹਾਇਤਾ ਰਾਸ਼ੀ ਦਿੱਤੀ ਹੈ ਤੇ Punjab ਸਰਕਾਰ ਵੱਲੋਂ ਹਰ ਸੰਭਵ ਸਹਾਇਤਾ ਦਾ ਭਰੋਸਾ ਵੀ ਦਿੱਤਾ ਹੈ। ਇਸ ਤੋਂ ਇਲਾਵਾ ਸਰਕਾਰੀ ਨੌਕਰੀ ਦੀ ਵੀ ਗੱਲ ਕਹੀ ਜਾ ਰਹੀ ਹੈ ਕਿ ਪਰਿਵਾਰਾਂ ਦੇ ਇੱਕ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਮਿਲੇਗੀ। Punjab ਸਰਕਾਰ ਦੀ ਹੁਣ ਤੱਕ ਦੀ ਕਾਰਵਾਈ ਦੀ ਗੱਲ ਕਰੀਏ ਤਾਂ ਹੁਣ ਤੱਕ ਜਾਣਕਾਰੀ ਦੇ ਮੁਤਾਬਕ ਇਸ ਮਾਮਲੇ ਦੇ ਵਿੱਚ ਅਠਾਰਾਂ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ ਅਤੇ ਕਈ ਅਫਸਰਾਂ ਨੂੰ ਸਸਪੈਂਡ ਕਰਨ ਦੀ ਗੱਲ ਵੀ ਸਾਹਮਣੇ ਆਈ ਹੈ। ਪੀੜਿਤ ਪਰਿਵਾਰਾਂ ਨੂੰ ਅੱਜ ਕੁਲਦੀਪ ਸਿੰਘ ਧਾਲੀਵਾਲ ਨੇ ਇਸ ਮਾਮਲੇ ਦੇ ਵਿੱਚ ਕਿਹਾ ਹੈ ਕਿ ਜ਼ਹਿਰੀਲੀ ਸ਼ਰਾਬ ਦਾ ਕਾਰੋਬਾਰ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ, ਉਹਨਾਂ ਨੂੰ ਕਾਨੂੰਨਾਂ ਮੁਤਾਬਕ ਸਖਤ ਸਜ਼ਾ ਦਿੱਤੀ ਜਾਵੇਗੀ। ਇਸ ਦੇ ਨਾਲ ਨਾਲ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਦਸ ਦਸ ਲੱਖ ਰੁਪਏ ਦੇ ਚੈੱਕ ਵੀ ਪੀੜਿਤ ਪਰਿਵਾਰਾਂ ਨੂੰ ਵੰਡੇ ਨੇ। ਹੁਣ ਤੱਕ ਤੁਹਾਨੂੰ ਦੱਸ ਦਈਏ ਸਤਾਈ ਲੋਕਾਂ ਦੀ ਇਸ ਪੂਰੇ ਮਾਮਲੇ ਦੇ ਵਿੱਚ ਮੌਤ ਹੋ ਚੁੱਕੀ ਹੈ ਅਤੇ ਬਾਈ ਪਰਿਵਾਰਾਂ ਨੂੰ ਇਹ ਚੈੱਕ ਵੰਡੇ ਗਏ ਨੇ। ਉਧਰ ਹਰਿਆਣਾ ਨੂੰ ਵਾਧੂ ਪਾਣੀ ਛੱਡੇ ਜਾਣ ਦੇ ਮਾਮਲੇ ਦੇ ਉੱਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਟੈਕਨੀਕਲ ਕਮੇਟੀ ਦੇ ਵੱਲੋਂ ਅੱਜ ਇੱਕ ਮੀਟਿੰਗ ਕੀਤੀ ਗਈ। ਮੀਟਿੰਗ ਦੇ ਵਿੱਚ Punjab ਦੇ ਨੁਮਾਇੰਦਿਆਂ ਵੱਲੋਂ ਵੀ ਹਿੱਸਾ ਲਿਆ ਗਿਆ। ਇਸ ਮੀਟਿੰਗ ਤੋਂ ਬਾਅਦ Punjab ਦੇ ਜਲ ਸਰੋਤ ਮੰਤਰੀ ਬਰਿੰਦਰ ਗੋਇਲ ਨੇ ਜਾਣਕਾਰੀ ਦਿੱਤੀ ਹੈ ਕਿ ਹਰਿਆਣਾ ਵੱਲੋਂ ਅੱਜ ਮੁੜ ਤੋਂ ਪਾਣੀ ਦੀ ਮੰਗ ਕੀਤੀ ਗਈ ਹੈ। ਹਰਿਆਣਾ ਨੇ ਇਸ ਮੀਟਿੰਗ ਦੇ ਵਿੱਚ ਦੱਸਿਆ ਕਿ ਉਸ ਨੂੰ ਦਸ ਹਜ਼ਾਰ ਤਿੰਨ ਸੌ ਕਿਊਸਿਕ ਪਾਣੀ ਦੀ ਜ਼ਰੂਰਤ ਹੈ। ਸੋ ਜਾਣਕਾਰੀ ਮੁਤਾਬਕ ਮੀਟਿੰਗ ਦੇ ਵਿੱਚ Punjab ਹਰਿਆਣਾ ਦਰਮਿਆਨ ਚੱਲ ਰਹੇ ਵਿਵਾਦ ਵਿਚਾਲੇ ਇਹ ਮੀਟਿੰਗ ਕੀਤੀ ਗਈ ਹੈ। ਇਸ ਬੈਠਕ ਦੇ ਵਿੱਚ Punjab, ਹਰਿਆਣਾ, ਰਾਜਸਥਾਨ ਦੇ ਚੀਫ ਇੰਜੀਨੀਅਰਜ਼ ਸ਼ਾਮਲ ਹੋਏ ਨੇ। ਹਾਲਾਂਕਿ ਕੇਂਦਰੀ ਜਲ ਵਿਭਾਗ ਦੇ ਸਕੱਤਰ ਤੇ ਚੀਫ ਇੰਜੀਨੀਅਰ ਵੀ ਮੀਟਿੰਗ ਦੇ ਵਿੱਚ ਇਹ ਸ਼ਾਮਲ ਨਹੀਂ ਹੋਏ। ਉਹਨਾਂ ਨੇ ਵੀਸੀ ਰਾਹੀਂ ਮੀਟਿੰਗ ਦਾ ਹਿੱਸਾ ਬਣਨਾ ਸੀ, ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਹਿੱਸਾ ਬਣਨਾ ਸੀ, ਪਰ ਉਹ ਸ਼ਾਮਲ ਨਹੀਂ ਹੋ ਸਕੇ। Punjab ਵੱਲੋਂ ਮੀਟਿੰਗ ਦੇ ਵਿੱਚ Punjab ਦੇ ਜਲ ਸਰੋਤ ਮੰਤਰੀ ਬਰਿੰਦਰ ਗੋਇਲ ਸਮੇਤ ਸੈਕਟਰੀ ਕ੍ਰਿਸ਼ਨ ਕੁਮਾਰ ਤੇ ਚੀਫ ਇੰਜੀਨੀਅਰ ਸ਼ੇਰ ਸਿੰਘ ਸ਼ਾਮਲ ਹੋਏ ਸਨ। ਇਸ ਮੀਟਿੰਗ ਤੋਂ ਬਾਅਦ Punjab ਦੇ ਜਲ ਸਰੋਤ ਮੰਤਰੀ ਬਰਿੰਦਰ ਗੋਇਲ ਨੇ ਇਸ ਬਾਰੇ ਪੂਰੀ ਜਾਣਕਾਰੀ ਦਿੱਤੀ ਹੈ। ਉਹਨਾਂ ਇਹ ਵੀ ਦੱਸਿਆ ਕਿ ਹਰਿਆਣਾ ਨੇ ਇਸ ਮੀਟਿੰਗ ਦੇ ਵਿੱਚ ਆਪਣਾ ਕੀ ਸਟੈਂਡ ਰੱਖਿਆ, ਕੀ ਮੰਗ ਰੱਖੀ ਹੈ ਤੇ Punjab ਨੇ ਇਸ ਮੀਟਿੰਗ ਦੇ ਵਿੱਚ ਆਪਣਾ ਕੀ ਪੱਖ ਰੱਖਿਆ।
ਤੇ ਤਿੰਨੇ ਸਟੇਟਾਂ ਦੇ ਰਾਜਸਥਾਨ ਚੀਫ ਇੰਜੀਨੀਅਰ ਉੱਥੇ ਹਾਜ਼ਰ ਸੀ ਤੇ ਕਿ ਇੱਕੀ ਤਾਰੀਖ ਤੋਂ ਪਾਣੀ ਲੈ ਸਕਦੇ ਆ, ਤਾਂ ਫਿਰ ਹਰਿਆਣਾ ਨੇ ਮੰਗ ਰੱਖੀ ਕਿ ਸਾਨੂੰ ਦਸ ਕਿ ਸਾਨੂੰ ਦਸ ਹਜ਼ਾਰ ਤਿੰਨ ਸੌ ਕਿਊਸਿਕ ਪਾਣੀ ਹੈ ਜਿਹੜਾ, ਉਹ ਹਜ਼ਾਰ ਤਿੰਨ ਸੌ ਕਿਊਸਿਕ ਪਾਣੀ ਹੈ ਜਿਹੜਾ ਉਹ ਇੱਕੀ ਤਾਰੀਖ ਤੋਂ ਦਿੱਤਾ ਜਾਵੇ, ਉਹ ਇੱਕੀ ਤਾਰੀਖ ਤੋਂ ਦਿੱਤਾ ਜਾਵੇ। ਜਦ ਕਿ ਅੱਜ ਵੀ ਮੇਰਾ ਕਹਿਣ ਤੋਂ ਭਾਵ ਇਹ ਅੱਜ ਵੀ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਜਦੋਂ ਪਤਾ ਹੈ ਭਾਖੜਾ ਮੇਨ ਲਾਈਨ ਦੀ ਕਪੈਸਿਟੀ ਦਾ ਉਹਨਾਂ ਨੂੰ ਪਤਾ ਹੈ, ਤਾਂ ਅੱਜ ਵੀ ਉਹ ਗੱਲ ਕੀਤੀ ਜਿਹੜੀ ਸੰਭਵ ਹੀ ਨਹੀਂ ਹੈਗੀ। ਸੋ ਇਸ ਤਰੀਕੇ ਦੇ ਨਾਲ ਜਿਹੜੀ ਇਹ ਅੱਜ ਦੀ ਮੀਟਿੰਗ ਸੀ, ਉਹ ਗੱਲਾਂ ਜਿਹੜੀਆਂ ਇਹਦੇ ਵਿੱਚ ਫਾਈਨਲ ਹੋਈਆਂ, ਫਾਈਨਲ ਕੀਤੀਆਂ ਤੇ ਬੀਬੀਐਮਬੀ ਦੇ ਚੇਅਰਮੈਨ ਨੇ ਵੀ ਅੱਜ ਇਹ ਗੱਲ ਕਹੀ ਹੈ ਕਿ ਚਲੋ ਸ਼ਾਂਤ ਰਹੋ ਸਾਰੇ, ਜੇ ਕੋਈ ਮਸਲੇ ਦੀ ਗੱਲ ਹੈ ਤਾਂ ਮੈਂ ਦੇਖ ਲਾਂਗਾ। ਸੋ ਅੱਜ ਇਹ ਗੱਲ ਉਹਨਾਂ ਵੱਲੋਂ ਆਈ ਹੈ। ਸੋ ਅਸੀਂ ਜੋ ਰੂਲਜ਼, ਜੋ ਰੈਗੂਲੇਸ਼ਨ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਹੈਗੇ ਸੀ, ਅਸੀਂ ਉਹਨਾਂ ਤੇ ਚੱਲਦੇ ਹੋਏ ਪੂਰੀ ਤਰ੍ਹਾਂ ਉਹਨਾਂ ਦੀ ਪਾਲਣਾ ਕੀਤੀ ਹੈ। ਤੇ ਅੱਜ ਮੀਟਿੰਗ ਦੇ ਵਿੱਚ ਅਸੀਂ ਇਹ ਵੀ ਗੱਲ ਕਹੀ ਹੈ ਕਿ ਜੋ ਚਾਰ ਹਜ਼ਾਰ ਕਿਊਸਿਕ ਚਾਰ ਤਾਰੀਖ ਤੋਂ ਪਾਣੀ ਹਰਿਆਣੇ ਨੂੰ ਦਿੱਤਾ ਜਾ ਰਿਹਾ ਹੈ, ਉਹ Punjab ਦਾ ਹਿੱਸਾ ਹੈ। ਸੋ ਇਹ ਗੱਲ ਕਹੀ ਹੈ ਕਿ ਜਦੋਂ ਵੀ ਸਾਡੀ ਡਿਮਾਂਡ ਹੋਏਗੀ ਤਾਂ ਅਸੀਂ ਮੰਗ ਕਰਾਂਗੇ, ਤਾਂ ਜਿਹੜਾ ਹਰਿਆਣਾ ਹੈ ਉਹ ਚਾਰ ਹਜ਼ਾਰ ਕਿਊਸਿਕ ਦਾ ਪਾਣੀ ਜੋ ਟੋਟਲ ਬਣ ਜਾਏਗਾ, ਉਹ ਪਾਣੀ ਸਾਨੂੰ ਵਾਪਸ ਕਰੇਗਾ। ਸੋ ਇਸ ਗੱਲ ਦੀ ਵੀ ਉੱਥੇ ਚਰਚਾ ਹੋਈ ਹੈ ਤੇ ਉਹ ਪਾਣੀ ਵੀ ਜਿਹੜਾ ਉਹ ਸਾਨੂੰ ਵਾਪਸ ਉਹ ਦੇਣਗੇ। ਸੋ ਇਹ ਅੱਜ ਦੀ ਜਿਹੜੀ ਸਾਰੀ ਮੀਟਿੰਗ ਦਾ ਉੱਥੇ ਚਰਚਾ ਹੋਈ ਤੇ ਜੋ ਕੁਝ ਕਿਸੇ ਨੇ ਕਿਹਾ ਉਹ ਸਾਰਾ ਅੱਜ ਇਹ ਉੱਥੇ ਹੋਇਆ।
Punjab ਦੇ ਵਿੱਚ ਵਿਕਾਸ ਕੰਮਾਂ ਨੂੰ ਲੈ ਕੇ Punjab ਸਰਕਾਰ ਵੱਲੋਂ ਲਗਾਤਾਰ ਜੰਗੀ ਪੱਧਰ ਤੇ ਕੰਮ ਕੀਤੇ ਜਾ ਰਹੇ ਨੇ। ਇਸ ਨੂੰ ਲੈ ਕੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਵੱਲੋਂ ਅੱਜ ਪਟਿਆਲਾ ਦੇ ਕਈ ਪਿੰਡਾਂ ਦੇ ਵਿੱਚ ਵਿਕਾਸ ਕੰਮਾਂ ਦਾ ਜਾਇਜ਼ਾ ਲਿਆ ਗਿਆ, ਦੌਰਾ ਕੀਤਾ ਗਿਆ ਅਤੇ ਇਸ ਦੇ ਨਾਲ ਹੀ ਉਹਨਾਂ ਵੱਲੋਂ ਵਿਕਾਸ ਕੰਮਾਂ ਦੇ ਵਿੱਚ ਲੱਗੇ ਇੰਜੀਨੀਅਰਸ ਅਤੇ ਵਿਕਾਸ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕੀਤੀ ਗਈ। ਸਭ ਤੋਂ ਪਹਿਲਾਂ ਤਰੁਣਪ੍ਰੀਤ ਸੌਂਦ ਪਟਿਆਲਾ ਦੇ ਪਿੰਡ ਫਰੀਦਪੁਰ ਗੁੱਜਰਾਂ ਵਿਖੇ ਪਹੁੰਚੇ। ਇਸ ਤੋਂ ਇਲਾਵਾ ਉਹਨਾਂ ਵੱਲੋਂ ਪਟਿਆਲਾ ਦੇ ਪਿੰਡ ਪਟੇੜੀ ਦੇ ਵਿੱਚ ਵੀ ਵਿਕਾਸ ਕਾਰਜਾਂ ਦਾ ਜਾਇਜ਼ਾ ਲਿਆ ਗਿਆ। ਇਸ ਤੋਂ ਇਲਾਵਾ ਉਹਨਾਂ ਨੇ ਪਿੰਡਾਂ ਦੇ ਵਿੱਚ ਚੱਲ ਰਹੇ ਵਿਕਾਸ ਕਾਰਜਾਂ ਦਾ ਨਿਰੀਖਣ ਕੀਤਾ, ਜਿਸ ਦੌਰਾਨ ਉਹ ਪਿੰਡ ਮਾਣਕਪੁਰ ਪਹੁੰਚੇ। ਇੱਥੇ ਚੱਲ ਰਹੇ ਵਿਕਾਸ ਕਾਰਜਾਂ ਦਾ ਜਾਇਜ਼ਾ ਵੀ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਵੱਲੋਂ ਲਿਆ ਗਿਆ।
ਜਿਹੜੇ ਪਿੰਡਾਂ 'ਚ ਸਰਪੰਚ ਆਪ ਧਿਆਨ ਦਿੰਦੇ ਨੇ, ਉਹ ਪਿੰਡ ਸ਼ਹਿਰ ਤੋਂ ਵੀ ਸੋਹਣੇ ਬਣ ਜਾਂਦੇ ਨੇ। ਵਧੀਆ ਇੰਟਰਲੋਕਿੰਗ ਟਾਈਲਾਂ ਵਾਲੀਆਂ ਸੜਕਾਂ ਬਣ ਜਾਂਦੀਆਂ, ਵਧੀਆ ਟੋਭੇ ਬਣ ਜਾਂਦੇ ਨੇ ਤੇ ਵਧੀਆ ਪਲੇਗਰਾਉਂਡ ਵੀ ਬਣ ਜਾਂਦੇ ਨੇ, ਲਾਈਟਾਂ ਲੱਗ ਜਾਂਦੀਆਂ ਪਿੰਡ 'ਚ, ਪਿੰਡ ਦੀ ਧਰਮਸ਼ਾਲਾ ਵੀ ਠੀਕ ਬਣ ਜਾਂਦੀ ਹੈ, ਪਿੰਡ ਦੇ ਪੰਚਾਇਤ ਘਰ ਵੀ ਬਹੁਤ ਵਧੀਆ ਬਣ ਜਾਂਦਾ, ਸਾਰਾ ਕੁਝ ਹੋ ਜਾਂਦਾ। ਪਰ ਆਪ ਤਵੱਜੋ, ਆਪ ਧਿਆਨ ਦੇਣਾ ਪੈਂਦਾ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਤੇਰਾਂ ਹਜ਼ਾਰ ਦੋ ਸੌ ਛੱਤੀ ਪੰਚਾਇਤਾਂ ਨੇ Punjab ਦੀਆਂ। ਮੈਂ ਸਾਰੇ ਸਰਪੰਚ ਵੀਰਾਂ ਨੂੰ, ਸਰਪੰਚ ਭੈਣਾਂ ਨੂੰ, ਮਾਵਾਂ ਨੂੰ, ਬਾਪੂਆਂ ਨੂੰ, ਸਾਰਿਆਂ ਨੂੰ ਇੱਕ ਬੇਨਤੀ ਕਰਦਾ ਕਿ ਤੁਸੀਂ ਆਪ ਜਿਹੜੇ ਸਰਪੰਚ ਬਣੇ ਹੋ, ਪੰਚ ਬਣੇ ਹੋ, ਆਪ ਤਵੱਜੋ ਦੇ ਦਿਓ ਥੋੜ੍ਹੀ ਜਿਹੀ। ਜਿੱਥੇ ਸਰਕਾਰ ਤੁਹਾਡੀ, ਆਮ ਆਦਮੀ ਪਾਰਟੀ ਦੀ ਸਰਕਾਰ ਤੁਹਾਡੀ ਜਿੱਥੇ ਜਿਵੇਂ ਤੁਹਾਡੇ ਨਾਲ ਧਿਰ ਬਣ ਕੇ ਖੜੀ ਹੈ, ਜਿਵੇਂ ਚਟਾਨ ਬਣ ਕੇ ਤੁਹਾਡੇ ਨਾਲ ਖੜੀ ਆ। ਅੱਜ ਜੇ ਤੁਸੀਂ ਥੋੜਾ ਜਿਹਾ ਧਿਆਨ ਪੰਚਾਇਤਾਂ ਦੇ ਦੇਣ, ਆਪ ਦੇ ਦੇਣ, ਸਰਪੰਚ ਅੱਗੇ ਹੋ ਕੇ ਧਿਆਨ ਦੇ ਦੇਣ, ਮੇਰਾ ਤੁਹਾਡੇ ਨਾਲ ਵਾਅਦਾ ਹੈ, ਜਿੰਨਾ ਧਿਆਨ ਨਾਲ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਲੱਗੇ ਹੋਏ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਨੂੰ ਅਸੀਂ ਫੋਲੋ ਕਰਦੇ ਹੋਏ, ਮੈਂ ਤੁਹਾਨੂੰ ਇਹ ਵਾਅਦਾ ਕਰਦਾ, ਸਾਰੇ ਪਿੰਡਾਂ ਦੇ ਟੋਭੇ ਤੁਹਾਨੂੰ ਇਸੇ ਤਰਜ਼ ਦੇ ਉੱਤੇ ਇੰਨੇ ਸੋਹਣੇ ਬਣਾ ਕੇ ਦੇਵਾਂਗੇ, ਇੰਨੇ ਸੋਹਣੇ, ਕੋਈ ਫਰਕ ਨਹੀਂ ਰੱਖਾਂਗੇ। ਤੇ ਜਿੰਨੇ ਪਲੇਗਰਾਉਂਡ ਨੇ ਜਿੰਨੇ ਪਲੇਗਰਾਉਂਡ ਨੇ ਤੁਹਾਡੇ ਸਾਰੇ ਪਿੰਡਾਂ ਦੇ ਵਿੱਚ, ਕਿਤੇ ਕੋਈ ਵਾਲੀਬਾਲ ਖੇਲਦਾ ਉੱਥੇ ਵਾਲੀਬਾਲ ਦਾ ਕੋਰਟ ਬਣਾ ਕੇ ਦੇਵਾਂਗੇ, ਕਿਤੇ ਕੋਈ ਫੁੱਟਬਾਲ ਖੇਲਦਾ ਉੱਥੇ ਫੁੱਟਬਾਲ ਦਾ ਕੋਰਟ ਬਣਾ ਕੇ ਦੇਵਾਂਗੇ, ਕਿਤੇ ਕੋਈ ਕ੍ਰਿਕਟ ਖੇਲਦਾ ਉੱਥੇ ਕ੍ਰਿਕਟ ਦਾ ਸਟੇਡੀਅਮ ਬਣਾ ਕੇ ਦੇਵਾਂਗੇ। ਕੋਈ ਕਮੀ ਨਹੀਂ ਛੱਡਦੇ, ਕੋਈ ਕਸਰ ਨਹੀਂ ਛੱਡਦੇ, ਕੋਈ ਫੰਡਾਂ ਦੀ ਘਾਟ ਨਹੀਂ, ਫੰਡਾਂ ਦੀ ਪੂਰੀ ਐਲੋਕੇਸ਼ਨ ਹੋ ਚੁੱਕੀ ਹੈ। ਡਵਟੇਲਿੰਗ ਕਰਕੇ ਅਸੀਂ ਫੰਡ ਨਰੇਗਾ ਚੋਂ, ਅਸੀਂ ਪੰਦਰਵੇਂ ਵਿੱਤ ਚੋਂ, ਸਾਰੇ ਕਿਤੋਂ ਅਸੀਂ ਕੰਮ ਕਰ ਰਹੇ ਹਾਂ। ਕਿੰਨਾ ਸ਼ਾਨਦਾਰ ਦੇਖੋ ਕੰਮ ਹੋਇਆ, ਅੱਖੋਂ ਬੋਲਦਾ ਇਹ ਕੰਮ ਹੈ, ਕਿਸੇ ਦਾ ਸੁਣਿਆ ਦੱਸਿਆ ਕੰਮ ਨਹੀਂ, ਇਹ ਆਪਾਂ ਅੱਖਾਂ ਨਾਲ ਦੇਖ ਸਕਦੇ ਹਾਂ। ਸੋ ਐਸਾ ਤਰ੍ਹਾਂ ਨਾਲ ਬਣਾਵਾਂਗੇ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਅੱਜ ਸਾਰੇ ਜਣੇ ਅੱਜ ਉਰੇ ਪਹੁੰਚੇ ਹੋ, ਸਾਡੀ ਪੰਚਾਇਤ ਉਰੇ ਅੱਜ ਖੜੀ ਆ, ਮਾਵਾਂ ਖੜੀਆਂ, ਸਾਡੀਆਂ ਭੈਣਾਂ ਖੜੀਆਂ ਨੇ। ਇਹੀ ਇੱਕ ਜਜ਼ਬਾ ਹੋਣਾ ਚਾਹੀਦਾ। ਜੇ ਸਾਡੇ ਸਾਰੇ Punjab ਦੇ ਵਿੱਚ ਇਹ ਜਜ਼ਬਾ ਆ ਜਾਵੇ, ਜੇ ਸਾਡੇ Punjab ਦੇ ਵਿੱਚ ਇਹ ਜਜ਼ਬਾ ਮੁੜ ਬਹਾਲ ਹੋ ਜਾਵੇ ਨਾ, ਇਹ Punjab ਨੂੰ ਰੰਗਲਾ Punjab ਬਣਾਉਣ ਤੋਂ ਕੋਈ ਨਹੀਂ ਰੋਕ ਸਕਦਾ। Punjab ਪਹਿਲੇ ਨੰਬਰ ਤੇ ਸੀ, ਪਹਿਲੇ ਨੰਬਰ ਤੇ ਆਊਗਾ, ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ। ਪਹਿਲੇ ਨੰਬਰ ਤੇ ਸੀ ਤੇ ਪਹਿਲੇ ਨੰਬਰ ਤੇ ਆਊਗਾ। ਔਰ ਅਸੀਂ ਆਉਣ ਵਾਲੇ ਅਸੀਂ ਆਉਣ ਵਾਲੇ ਸਮੇਂ 'ਚ ਅਸੀਂ ਆਉਣ ਵਾਲੇ ਸਮੇਂ 'ਚ ਇਹ ਗੱਲ ਯਾਦ ਰੱਖਿਓ, ਭਾਰਤ ਦੇ ਜਿੰਨੀਆਂ ਸਟੇਟਾਂ ਨੇ ਸਭ ਤੋਂ ਟੌਪ ਕਰਕੇ ਦਿਖਾਵਾਂਗੇ। ਸਾਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ, ਆਪਣੀ ਸਰਕਾਰ ਦੇ ਉੱਤੇ ਇੰਨਾ ਮਾਣ ਹੈ। ਧੰਨਵਾਦ।
ਦੋਨੋਂ ਬੱਚਿਆਂ ਨੇ ਪੌਦੇ ਲਵਾਉਣੇ ਆ ਤੁਹਾਡੇ ਕੋਲ।
ਆ ਪੌਦਾ ਲਾ ਦਿੰਦੇ ਆ।
ਉਧਰ ਲੁਧਿਆਣਾ ਤੋਂ ਚਿੰਤਾ ਚ ਪਾਉਣ ਵਾਲੀ ਖਬਰ ਸਾਹਮਣੇ ਆਈ ਹੈ। ਲੁਧਿਆਣਾ ਦੇ ਨੌ ਸੌ ਬਾਨਵੇਂ ਸਕੂਲਾਂ ਦੇ ਵਿੱਚ ਸਿੱਖਿਆ ਵਿਭਾਗ ਦੇ ਵੱਲੋਂ ਪਾਣੀ ਦੇ ਸੈਂਪਲ ਲਏ ਗਏ ਸਨ, ਜਿਨ੍ਹਾਂ ਦੇ ਵਿੱਚੋਂ ਤਰੇਹਠ ਸਕੂਲਾਂ ਦੇ ਪੀਣ ਵਾਲੇ ਪਾਣੀ ਦੇ ਨਮੂਨੇ ਫੇਲ ਪਾਏ ਗਏ ਨੇ। ਸਿਹਤ ਵਿਭਾਗ ਦੇ ਵੱਲੋਂ ਬੀਤੀ ਦਿਨੇ ਇਹ ਨਮੂਨੇ ਜਿਹੜੇ ਨੇ ਇਹ ਲਏ ਗਏ ਸਨ। ਇਹ ਖੁਲਾਸਾ ਹੋਇਆ ਹੈ ਕਿ ਇਹਨਾਂ ਵਿੱਚੋਂ ਤਰੇਹਠ ਨਮੂਨੇ ਫੇਲ ਹੋ ਗਏ ਨੇ ਤੇ ਹੁਣ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਇਸ ਮਾਮਲੇ ਦੇ ਵਿੱਚ ਜ਼ਰੂਰੀ ਉਪਾਅ ਕਰਨ ਦੇ ਨਿਰਦੇਸ਼ ਜਾਰੀ ਕੀਤੇ ਗਏ ਨੇ। ਜਾਰੀ ਕੀਤੇ ਗਏ ਨਿਰਦੇਸ਼ਾਂ ਮੁਤਾਬਕ ਜਿਹੜੇ ਸਕੂਲਾਂ ਦੇ ਪਾਣੀ ਦੇ ਸੈਂਪਲ ਫੇਲ ਹੋਏ ਨੇ, ਉਹਨਾਂ ਦੇ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਕੁਹਾੜਾ, ਲੱਕੜ ਬਾਜ਼ਾਰ, ਸਨੇਤ, ਢੰਡਾਰੀ, ਹਸਨਪੁਰ, ਸਲੇਮ ਟਾਬਰੀ, ਜੱਸੋਵਾਲ, ਲਾਡੋਵਾਲ ਅਤੇ ਹੋਰ ਕੁਝ ਸਰਕਾਰੀ ਸਕੂਲ ਸ਼ਾਮਲ ਨੇ, ਜਿਨ੍ਹਾਂ ਦੇ ਪਾਣੀ ਦੇ ਸੈਂਪਲ ਫੇਲ ਹੋਏ ਨੇ। ਇਸ ਸੰਬੰਧ ਦੇ ਵਿੱਚ ਜ਼ਿਲ੍ਹਾ ਸਿੱਖਿਆ ਅਫਸਰ ਦੇ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਸਿਹਤ ਵਿਭਾਗ ਦੇ ਵੱਲੋਂ ਸਮੇਂ ਸਿਰ ਸੈਂਪਲ ਜਿਹੜੇ ਨੇ ਸਕੂਲਾਂ ਦੇ ਵਿੱਚੋਂ ਇਕੱਠੇ ਕੀਤੇ ਜਾਂਦੇ ਨੇ। ਤਰੇਹਠ ਸੈਂਪਲ ਜਿਹੜੇ ਸਕੂਲਾਂ ਦੇ ਫੇਲ ਹੋਏ ਨੇ। ਲਗਭਗ ਨੌ ਸੌ ਬਾਨਵੇਂ ਸਕੂਲਾਂ ਦੇ ਸੈਂਪਲ ਲਏ ਗਏ ਸਨ, ਜਿਨ੍ਹਾਂ ਵਿੱਚੋਂ ਤਰੇਹਠ ਸਕੂਲਾਂ ਦੇ ਸੈਂਪਲ ਫੇਲ ਹੋਏ ਨੇ। ਉਹਨਾਂ ਨੇ ਕਿਹਾ ਕਿ ਇਹਨਾਂ ਸਕੂਲਾਂ ਨੂੰ ਜ਼ਰੂਰੀ ਨਿਰਦੇਸ਼ ਜਾਰੀ ਕੀਤੇ ਗਏ ਨੇ ਤੇ ਇਸ ਸੰਬੰਧ ਦੇ ਵਿੱਚ ਜ਼ਰੂਰੀ ਪ੍ਰਬੰਧ ਕਰਨ ਦੇ ਲਈ ਕਿਹਾ ਗਿਆ ਹੈ ਤੇ ਜਲਦ ਤੋਂ ਜਲਦ ਸਕੂਲਾਂ ਦੇ ਵਿੱਚ ਫਿਲਟਰ ਦੀ ਵਿਵਸਥਾ ਕੀਤੀ ਜਾ ਰਹੀ ਹੈ ਤਾਂ ਜੋ ਬੱਚਿਆਂ ਨੂੰ ਪੀਣ ਯੋਗ ਸਾਫ਼ ਸੁਥਰਾ ਪਾਣੀ ਹੈ ਜਿਹੜਾ ਉਹ ਮੁਹੱਈਆ ਕਰਵਾਇਆ ਜਾ ਸਕੇ। ਭਾਰਤੀ ਫੌਜ ਦਾ ਮਨੋਬਲ ਹੌਸਲਾ ਵਧਾਉਣ ਦੇ ਲਈ ਰੱਖਿਆ ਮੰਤਰੀ ਰਾਜਨਾਥ ਸਿੰਘ ਜੰਮੂ ਕਸ਼ਮੀਰ ਪਹੁੰਚੇ, ਜਿੱਥੇ ਉਹਨਾਂ ਨੇ ਫੌਜੀ ਜਵਾਨਾਂ ਦੇ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਦਾ ਹੌਸਲਾ ਵਧਾਇਆ। ਉਹਨਾਂ ਨੇ ਕਿਹਾ ਕਿ ਅੱਤਵਾਦ ਦੇ ਖਿਲਾਫ ਲੜਨ ਦਾ ਭਾਰਤ ਦਾ ਇਰਾਦਾ ਬਹੁਤ ਮਜ਼ਬੂਤ ਹੈ। ਇਸ ਦਾ ਅੰਦਾਜ਼ਾ ਇਸੇ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਭਾਰਤ ਨੇ ਕਿਸੇ ਵੀ ਤਰ੍ਹਾਂ ਦੇ ਪਰਮਾਣੂ ਬਲੈਕਮੇਲਿੰਗ ਦੀ ਪਰਵਾਹ ਨਹੀਂ ਕੀਤੀ। ਰੱਖਿਆ ਮੰਤਰੀ ਨੇ ਇਹ ਵੀ ਕਿਹਾ ਕਿ ਪੂਰੀ ਦੁਨੀਆ ਨੇ ਦੇਖਿਆ ਹੈ ਕਿ ਪਾਕਿਸਤਾਨ ਕਿੰਨੀ ਗੈਰ ਜ਼ਿੰਮੇਵਾਰਾਨਾ ਤਰੀਕੇ ਦੇ ਨਾਲ ਜਿਹੜਾ ਪੇਸ਼ ਆਇਆ ਅਤੇ ਉਸਨੇ ਕਈ ਵਾਰ ਭਾਰਤ ਨੂੰ ਪਰਮਾਣੂ ਧਮਕੀਆਂ ਦਿੱਤੀਆਂ। ਉਹਨਾਂ ਕਿਹਾ ਕਿ ਇਹਨਾਂ ਧਮਕੀਆਂ ਦੇ ਬਾਵਜੂਦ ਭਾਰਤ ਨੇ ਪਰਵਾਹ ਨਹੀਂ ਕੀਤੀ ਅਤੇ ਅੱਤਵਾਦੀਆਂ ਦੇ ਖਿਲਾਫ ਭਾਰਤ ਵੱਲੋਂ ਕਾਰਵਾਈ ਕੀਤੀ ਗਈ ਹੈ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਸ਼੍ਰੀਨਗਰ ਦੀ ਧਰਤੀ ਤੋਂ ਮੈਂ ਪੂਰੀ ਦੁਨੀਆ ਦੇ ਸਾਹਮਣੇ ਇਹ ਸਵਾਲ ਚੁੱਕਣਾ ਚਾਹਾਂਗਾ ਕਿ ਅਜਿਹੇ ਗੈਰ ਜ਼ਿੰਮੇਵਾਰਾਨਾ ਚਲਾਕ ਦੇਸ਼ ਦੇ ਹੱਥਾਂ ਦੇ ਵਿੱਚ ਪਰਮਾਣੂ ਹਥਿਆਰ ਕਿੰਨੇ ਕੁ ਸੁਰੱਖਿਅਤ ਹਨ, ਇਹ ਵੱਡਾ ਸਵਾਲ ਹੈ। ਉਹਨਾਂ ਕਿਹਾ ਕਿ ਮੇਰਾ ਮੰਨਣਾ ਹੈ ਕਿ ਪਾਕਿਸਤਾਨ ਦੇ ਪਰਮਾਣੂ ਹਥਿਆਰਾਂ ਨੂੰ ਇੰਟਰਨੈਸ਼ਨਲ ਐਟੋਮਿਕ ਐਨਰਜੀ ਏਜੰਸੀ ਨੂੰ ਆਪਣੇ ਹੱਥਾਂ ਦੇ ਵਿੱਚ ਲੈਣਾ ਚਾਹੀਦਾ ਹੈ ਤੇ ਆਪਣੀ ਨਿਗਰਾਨੀ ਦੇ ਵਿੱਚ ਇਸ ਨੂੰ ਰੱਖਣਾ ਚਾਹੀਦਾ ਹੈ।
साथियों, पूरे देश में हमारी सेनाओं को और हमारे सैनिकों को एक सम्मान की दृष्टि से देखा जाता है। एक सशक्त राष्ट्र वही होता है जो अपनी सेनाओं को सम्मान के साथ साथ आधुनिक हथियार और साजो सामान भी दे जिसकी उसे जरूरत है। मुझे गर्व है कि आज प्रधानमंत्री जी के नेतृत्व में सरकार हमारी सेनाओं के लिए यह सब सारा काम कर रही है। हमने यह सुनिश्चित किया है कि हमारी सेनाएं हर परिस्थिति के लिए तैयार रहें और मैं यहां पर आर्मी चीफ जनरल उपेंद्र द्विवेदी जी को भी बधाई देना चाहता हूं, क्योंकि बार बार मेरी चर्चा होती रही है और बार बार मैं यह पूछता हूं कि जो भी आवश्यकताएं हैं उन आवश्यकताओं को पूरा करने के लिए हम पूरी तरह से तैयार हैं और इसलिए इसके लिए हम वर्ल्ड क्लास बेहतरीन गुणवत्ता वाले साजो सामान अपनी सेनाओं को देने की कोशिश कर रहे हैं। आज आधुनिक राइफल्स, मिसाइल डिफेंस शील्ड और ड्रोन्स जैसी नई पीढ़ी के कई इक्विपमेंट को तेजी से भारत में ही बनाया जा रहा है। साथियों, इसके अलावा सीमावर्ती इलाकों में हमने जो काम किया है वो आप सब देख रहे होंगे। आज एलएसी और एलओसी पर भी कनेक्टिविटी है, वैसी पहले शायद कभी नहीं थी। हमने हर स्तर पर यह दिखाया है कि हमारी सरकार केवल युद्ध भूमि पर ही नहीं बल्कि व्यक्तिगत रूप से और पारिवारिक रूप के साथ अपने सेना के जवानों के साथ खड़ी है।
साथियों, अंत में एक बार फिर आप सभी को आपके शौर्य और पराक्रम के लिए हृदय से हार्दिक बधाई देता हूं। मैं आपको यह आश्वासन देता हूं कि हमारे प्रधानमंत्री जी के नेतृत्व में देश की सरकार और देश की जनता हर कदम पर, हर स्थिति में आपके साथ कंधे से कंधा मिलाकर खड़ी है। मुझे पूरा विश्वास है कि आपके सहयोग से हम इस पूरे क्षेत्र में आतंकवाद का समूल नाश करेंगे, ताकि कल को कोई भारत की संप्रभुता के खिलाफ आंख उठाने की हिमाकत न कर सके।
ਤੇ ਹੁਣ ਮੌਸਮ ਦੀ ਗੱਲ ਕਰਦੇ ਹਾਂ। Punjab ਤੇ ਉੱਤਰ ਭਾਰਤ ਦੇ ਮੌਸਮ ਤੇ ਇੱਕ ਨਜ਼ਰ ਮਾਰ ਲੈਂਦੇ ਹਾਂ। Punjab ਦੇ ਵਿੱਚ ਅੱਜ ਕਹਿਰ ਦੀ ਗਰਮੀ ਪਈ। ਕੱਲ੍ਹ ਨਾਲੋਂ, ਬੀਤੇ ਕੱਲ੍ਹ ਨਾਲੋਂ ਵੀ ਜ਼ਿਆਦਾ ਗਰਮੀ ਅੱਜ Punjab ਦੇ ਵਿੱਚ ਦੇਖੀ ਗਈ। ਬਠਿੰਡਾ ਦੇ ਵਿੱਚ ਅੱਜ ਤਾਪਮਾਨ ਲਗਭਗ ਤਰਤਾਲੀ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ, ਜੋ ਕਿ ਆਮ ਤੋਂ ਦੋ ਡਿਗਰੀ ਜ਼ਿਆਦਾ ਸੀ। ਕੱਲ੍ਹ ਨਾਲੋਂ ਤਾਪਮਾਨ ਦਾ ਜੇ ਤੁਲਨਾ ਕੀਤੀ ਜਾਵੇ ਤਾਂ ਅੱਜ ਦਾ ਜਿਹੜਾ ਤਾਪਮਾਨ ਸੀ ਉਹ ਪੂਰੇ Punjab ਦੇ ਵਿੱਚ ਲਗਭਗ ਦੋ ਡਿਗਰੀ ਜ਼ਿਆਦਾ ਸੀ। ਭਾਵ Punjab ਦੇ ਵਿੱਚ ਲਗਭਗ ਸਾਰੀਆਂ ਜਗ੍ਹਾ ਤੇ ਅੱਜ ਤਾਪਮਾਨ ਉਨਤਾਲੀ ਤੋਂ ਚਾਲੀ ਡਿਗਰੀ ਰਿਕਾਰਡ ਕੀਤਾ ਗਿਆ। ਪਰ ਸਾਰੇ Punjab ਦੇ ਵਿੱਚ ਲੂ ਵਰਗੀ ਸਥਿਤੀ ਅੱਜ ਦੇਖਣ ਨੂੰ ਮਿਲੀ। ਇਸ ਕਰਕੇ ਮੌਸਮ ਵਿਭਾਗ ਅਤੇ ਡਾਕਟਰਾਂ ਵੱਲੋਂ ਲੋਕਾਂ ਨੂੰ ਖਾਸ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਛੋਟੇ ਬੱਚਿਆਂ ਅਤੇ ਬਜ਼ੁਰਗਾਂ ਦਾ ਧਿਆਨ ਰੱਖਣ ਦੀ ਗੱਲ ਆਖੀ ਗਈ ਹੈ। ਦੁਪਹਿਰ ਵੇਲੇ ਘਰੋਂ ਬਾਹਰ ਨਿਕਲਣ ਵੇਲੇ ਮੌਸਮ ਮਾਹਰਾਂ ਵੱਲੋਂ ਅਤੇ ਡਾਕਟਰਾਂ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਪੂਰੇ ਤਨ ਨੂੰ ਢੱਕਣ ਵਾਲੇ ਕੱਪੜੇ ਨੇ ਜਿਹੜੇ, ਪੂਰੇ ਸਰੀਰ ਨੂੰ ਢੱਕਣ ਵਾਲੇ ਕੱਪੜੇ ਨੇ, ਉਹੀ ਪਾ ਕੇ ਬਾਹਰ ਨਿਕਲਿਆ ਜਾਵੇ, ਸੂਤੀ ਕੱਪੜਿਆਂ ਦਾ ਇਸਤੇਮਾਲ ਕੀਤਾ ਜਾਵੇ ਅਤੇ ਸਿਰ ਨੂੰ ਢੱਕ ਕੇ ਹੀ ਬਾਹਰ ਨਿਕਲਿਆ ਜਾਵੇ। ਇਸ ਤਰ੍ਹਾਂ ਦੀਆਂ ਹਦਾਇਤਾਂ ਡਾਕਟਰਾਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਸੋ ਲੂ ਲੱਗਣ ਵਰਗੇ ਹਾਲਾਤ ਨੇ ਜਿਹੜੇ Punjab ਦੇ ਵਿੱਚ ਉਹ ਪੈਦਾ ਹੋਏ ਨੇ। ਸੋ ਅਗਲੇ ਦੋ ਤੋਂ ਤਿੰਨ ਦਿਨਾਂ ਬਾਅਦ Punjab ਦੇ ਵਿੱਚ ਮੌਸਮ ਹੈ ਜਿਹੜਾ ਉਸ ਤੇ ਥੋੜ੍ਹਾ ਫਰਕ ਪੈਣ ਦੀ ਸੰਭਾਵਨਾ ਹੈ, ਮੌਸਮ ਥੋੜ੍ਹਾ ਠੰਡਾ ਹੋਣ ਦੀ ਸੰਭਾਵਨਾ। ਪੱਛਮੀ ਗੜਬੜੀ ਦੇ ਕਾਰਨ Punjab ਦੇ ਵਿੱਚ ਅਗਲੇ ਚੌਵੀ ਤੋਂ ਅੜਤਾਲੀ ਘੰਟਿਆਂ ਦੇ ਵਿੱਚ ਵਿੱਚ ਕਿਤੇ ਕਿਤੇ ਬੱਦਲਵਾਈ ਹੋ ਸਕਦੀ ਹੈ, ਪਰ ਫਿਲਹਾਲ ਜਿਹੜਾ ਮੌਸਮ ਹੈ ਉਹ ਇਸੇ ਤਰ੍ਹਾਂ ਹੀ ਗਰਮ ਰਹੇਗਾ। ਥੋੜ੍ਹੀ ਬਹੁਤ ਰਾਹਤ ਮਿਲਣ ਦੀ ਉਮੀਦ ਜਤਾਈ ਜਾ ਰਹੀ ਹੈ। ਤੇ ਉਧਰ ਨਵੀਂ ਆ ਰਹੀ ਪੰਜਾਬੀ ਫਿਲਮ ਸ਼ੌਂਕੀ ਸਰਦਾਰ ਦੀ ਸਟਾਰ ਕਾਸਟ ਦੇ ਵੱਲੋਂ ਲੁਧਿਆਣਾ ਦੇ ਵਿੱਚ ਪ੍ਰੈਸ ਨੂੰ ਇਸ ਫਿਲਮ ਬਾਰੇ ਜਾਣਕਾਰੀ ਦਿੱਤੀ ਗਈ ਹੈ। ਫਿਲਮ ਦੇ ਵਿੱਚ ਪ੍ਰਮੁੱਖ ਕਿਰਦਾਰ Punjab ਦੇ ਸਟਾਰ ਗਾਇਕ ਬੱਬੂ ਮਾਨ ਦੇ ਵੱਲੋਂ ਨਿਭਾਇਆ ਗਿਆ। ਇਸ ਦੇ ਨਾਲ ਨਾਲ ਗੁੱਗੂ ਗਿੱਲ ਅਤੇ ਗੁਰੂ ਰੰਧਾਵਾ ਦੇ ਵੱਲੋਂ ਵੀ ਇਸ ਫਿਲਮ ਦੇ ਵਿੱਚ ਮਹੱਤਵਪੂਰਨ ਕਿਰਦਾਰ ਜਿਹੜੇ ਨੇ ਉਹ ਨਿਭਾਏ ਗਏ ਨੇ। ਫਿਲਮ ਦੀ ਸਟਾਰ ਕਾਸਟ ਦੇ ਵੱਲੋਂ ਫਿਲਮ ਦੇ ਸੰਬੰਧ ਦੇ ਵਿੱਚ ਲੁਧਿਆਣਾ ਦੇ ਵਿੱਚ ਹੋਈ ਇਸ ਖਾਸ ਪ੍ਰੈਸ ਕਾਨਫਰੰਸ ਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ।
ਮੈਂ ਮੈਂ ਚਾਚਾ ਜੀ ਬੱਬੂ ਜੀ ਦਾ ਫਿਲਮ ਦੇ ਵਿੱਚ ਔਰ ਗੁਰੂ ਰੰਧਾਵਾ ਮੇਰਾ ਬੇਟਾ ਬਣਿਆ, ਇਹ ਕਰੈਕਟਰ ਹੈ। ਤੇ ਬਾਕੀ ਫਿਲਮ ਦੇ ਵਿੱਚ ਪਰਿਵਾਰ ਦੀ ਬੌਂਡਿੰਗ ਔਰ ਗੁੱਸਾ ਗਿੱਲਾ ਇਹ ਜਿਹਾ ਵੀ ਹੈ ਥੋੜਾ, ਤੇ
ਇਹ ਸੱਤਰ
ਬਹੁਤ ਅੱਛੀ ਕਹਾਣੀ ਹੈ।
ਗਿੱਲ ਸਾਹਿਬ,
ਇਹ ਆਪਸੀ ਪਰਿਵਾਰਕ ਪਰਿਵਾਰਕ ਫਿਲਮ ਦਿਖਾਈ ਹੈ, ਰਿਸ਼ਤੇ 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 ਨੂੰ ਦਿਖਾਈ ਗਈ ਹੈ।
ਹਾਂਜੀ, ਪਰਿਵਾਰਕ ਪਰਿਵਾਰਕ ਵੀ ਹੈ ਔਰ ਥ੍ਰਿਲ ਵੀ ਹੈ, ਐਕਸ਼ਨ ਵੀ ਹੈ।
ਨਹੀਂ, ਪਰਿਵਾਰਕ ਰਿਸ਼ਤੇ ਨੂੰ ਮੱਦੇ
ਹਾਂ, ਪਰਿਵਾਰਕ ਰਿਸ਼ਤੇ ਬੜੇ ਸੋਹਣੇ ਢੰਗ ਨਾਲ ਬੌਂਡਿੰਗ ਹੈ। ਜਿਵੇਂ ਪਰਿਵਾਰ ਦੇ ਵਿੱਚ ਕਿਸੇ ਵੇਲੇ ਗੁੱਸਾ ਗਿੱਲਾ ਵੀ ਹੋ ਜਾਂਦਾ, ਲੇਕਿਨ ਉਹਨਾਂ ਦੀ ਬੌਂਡਿੰਗ ਇੰਨੀ ਸਟਰੋਂਗ ਹੈ ਕਿ ਉਹ ਗੁੱਸਾ ਗਿੱਲਾ ਮਤਲਬ ਕੋਈ ਫਰਕ ਨਹੀਂ ਪਾਉਂਦਾ ਉਹਨਾਂ ਦੇ ਵਿੱਚ। ਆਖਰਕਾਰ ਉਹ ਸਭ ਮਸਲੇ ਹੱਲ ਹੋ ਜਾਂਦੇ ਆ, ਕਿਉਂਕਿ ਉਹਨਾਂ ਦੀ
ਗਿੱਲ ਸਾਹਿਬ, ਚਾਚਾ ਭਤੀਜਾ ਦਾ ਵੈਰ ਵੀ ਫਿਲਮ 'ਚ ਕਾਫੀ ਦਿਖਾਇਆ ਗਿਆ ਵਾ ਪਿਆਰ।
ਗੁੱਸਾ ਗਿੱਲਾ ਹੁੰਦਾ ਤੇ ਔਰ ਚਾਚੇ ਦੀ ਇੱਜ਼ਤ ਭਤੀਜਾ ਦਿਲੋਂ ਕਰਦਾ ਹੁੰਦਾ, ਭਾਵੇਂ ਦੀ ਗੁੱਸਾ ਗਿੱਲਾ ਕਿੰਨਾ ਵੀ ਹੋਵੇ, ਔਰ ਆਖਰਕਾਰ ਖੈਰ ਉਹ ਦੂਰ ਹੋ ਜਾਂਦੇ ਮਸਲੇ। ਲੇਕਿਨ ਇਹ ਫਿਲਮ 'ਚ ਹੀ ਵੇਖਿਆ ਜੇ, ਕਿਉਂਕਿ ਕਈ ਨਵੇਂ ਅੰਦਾਜ਼ ਨਾਲ ਪੇਸ਼ ਕੀਤੀ ਗਈ ਹੈ ਗੱਲਬਾਤ।
ਅੱਜ ਦੇਖੋ ਤੁਸੀਂ, ਜਿਹੜੇ ਪੱਤਰਕਾਰ ਆ ਉਹਨਾਂ ਨੇ ਆਪਣੇ ਵੱਡੇ ਵੱਡੇ ਚੈਨਲ ਬਣਾ ਲਏ। ਸਿੰਗਰ ਤਾਂ ਇੰਨੇ ਪੈਸੇ ਕਮਾ ਹੀ ਨਹੀਂ ਸਕਦਾ। ਸਿੰਗਰ ਦਾ ਕੋਠੀ ਲੈ ਲੂ, ਫਲੈਟ ਲੈ ਲੂ, ਗੱਡੀ।
ਪੱਤਰਕਾਰ ਕਮਾਉਂਦੇ ਆ, ਪੱਤਰਕਾਰ ਕਮਾ ਰਹੇ।
ਪਰ ਬਹੁਤ ਸਾਰੇ ਪੱਤਰਕਾਰਾਂ ਨੇ ਤੁਹਾਡੇ ਵਿੱਚੋਂ ਨਿਕਲ ਕੇ ਬਹੁਤ ਅੱਛੇ ਚੈਨਲ ਬਣਾ ਲਏ ਔਰ ਅੱਛੀ ਇਨਕਮ ਹੈ ਔਰ ਬੜੇ ਪਾਪੂਲਰ ਹੈ।
ਅਖਾੜਾ ਵੀ ਲਗਾਉਣਾ ਹੋਵੇ।
ਔਰ ਸੁਣੋ, ਮੈਂ ਤੁਹਾਡੀ ਪੂਰੀ ਗੱਲ ਕਰਦਾ। ਈਵਨ ਹੁਣ ਜਿਹੜੇ ਤੁਹਾਡੇ ਅੱਛੇ ਜਿਹੜੇ ਪੱਤਰਕਾਰ ਹੈ, ਜਿਨ੍ਹਾਂ ਕੋਲ ਅੱਛੇ ਸਵਾਲ ਹੈ, ਜਿਹੜੇ ਬੁੱਧੀਜੀਵ ਹੈ, ਉਹ ਤੁਹਾਨੂੰ ਆਪ ਅਪਰੋਚ ਕਰਦੇ ਆ ਜਦੋਂ ਤੁਸੀਂ ਪੋਡਕਾਸਟ ਸ਼ੁਰੂ ਕਰਦੇ ਆ, ਕਿਉਂਕਿ ਪਹਿਲਾਂ ਤਾਂ ਇਕੱਲੀ ਪੱਤਰਕਾਰਤਾ ਅਖਬਾਰ ਲਈ ਹੁੰਦੀ ਸੀ, ਹੁਣ ਤੁਹਾਡੇ ਨਿੱਜੀ ਚੈਨਲ ਵੀ ਬਣ ਗਏ। ਜਦੋਂ ਤੁਹਾਡਾ ਅੱਛਾ ਬਿਆਨ ਹੁੰਦਾ ਹੈ, ਤੁਹਾਡੀ ਅੱਛੀ ਸੋਚ ਹੁੰਦੀ ਹੈ, ਲੋਕ ਤੁਹਾਨੂੰ ਫਿਰ ਅਪਰੋਚ ਕਰਦੇ ਆ। ਹਾਂ, ਇਹਦੇ 'ਚ ਕੋਈ ਅਤਕਥਨੀ ਨਹੀਂ ਵੀ ਕਈ ਵਾਰੀ ਮਾੜੇ ਬੰਦੇ ਵੀ ਆਪਦਾ ਦਾਅ ਲਾ ਜਾਂਦੇ, ਪਰ ਚੰਗੇ ਨੇ ਚੰਗੇ ਹੀ ਰਹਿਣਾ।
ਮਾਨ ਸਾਹਿਬ, ਸੁੱਚਾ ਸੂਰਮਾ 'ਚ ਨਾ ਤੁਹਾਡੇ ਫੈਨਾਂ ਨੇ ਨੋਟ ਭਰਾਏ ਸੀ, ਮੈਨੂੰ ਲੱਗਦਾ ਇਦਾਂ ਬਹੁਤ ਘੱਟ ਫਿਲਮਾਂ 'ਚ ਹੁੰਦਾ। ਐਤਕੀ ਵੀ ਫੈਨਾਂ ਦੀ ਤਿਆਰੀ ਹੈਗੀ ਇਦਾਂ? ਆਉਂਦੇ ਮੈਸੇਜ ਮੂਸੇਜ ਇਦਾਂ
ਐਤਕੀ ਡਾਲਰ ਸਿੱਟ ਦੇਣਗੇ। ਪਿਆਰ ਕਰ,
ਤੁਹਾਡੀਆਂ ਫਿਲਮਾਂ 'ਚ ਹੁੰਦਾ।
ਇਹ ਫੈਨਾਂ ਦੇ ਸਿਰ ਤੇ ਤਾਂ ਉੱਡੇ ਫਿਰਦੇ ਆ ਬਾਈ, ਹੈ ਨਾ? ਇਹ ਤਾਂ ਕਹਿਣ ਦੀ ਗੱਲ ਹੀ ਨਹੀਂ, ਉਹ ਪਿਆਰ ਦਿੰਦੇ ਆ ਤਾਂ ਹੀ ਆਰਟਿਸਟ ਚੱਲਦਾ ਸਕਰੀਨ ਤੇ।
ਹੋਰ ਆਪਣੇ ਕੋਲ ਕੀ ਹੈ? ਪਿਆਰ ਕਰ।
ਤੇ ਮਾਨ ਸਾਹਿਬ, ਇੱਕ ਤੁਸੀਂ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਆਪਣੀ ਫਿਲਮ ਰਾਹੀਂ ਜਾਂ ਕਿਸੇ ਜਿੱਦਾਂ ਨਸ਼ਿਆਂ ਵੱਲ ਚੱਲ ਰਿਹਾ?
ਇਹ ਫਿਲਮ ਸੁਨੇਹਾ, ਦੇਖੋ ਆਪਣੇ ਕੋਲ ਨਾ ਫੋਨ ਹੋ ਗਏ ਹੁਣ ਸਾਰਿਆਂ ਕੋਲ, ਆਮ ਨਿੱਜੀ ਜ਼ਿੰਦਗੀ 'ਚ ਫੋਨ ਇੰਨੇ ਹੋ ਗਏ ਵੀ ਜਿੱਦਾਂ ਹੁਣ ਤੁਸੀਂ ਜਿਹੜੇ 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 ਪਰਿਵਾਰਕ ਹੈ ਬੰਦੇ ਤੁਹਾਡੇ, ਜਿਨ੍ਹਾਂ ਦੇ ਬੱਚੇ ਯੰਗ ਹੈ ਜਾਂ ਥੋੜ੍ਹੇ ਵੱਡੇ ਹੋ ਗਏ, ਉਹ ਸਭ ਦੀ ਇੱਕ ਜ਼ਿੰਦਗੀ ਇਸ ਤਰ੍ਹਾਂ ਹੋ ਗਈ ਵੀ ਤੁਸੀਂ ਵਾਰੀ ਵਾਰੀ ਬੰਦਾ ਰੋਟੀ ਖਾ ਲੈਂਦਾ ਅਤੇ ਆਪਦੇ ਆਪਦੇ ਕਮਰੇ 'ਚ ਫੋਨ 'ਤੇ ਬੈਠ ਜਾਂਦਾ। ਕਈ ਵਾਰੀ ਤੁਸੀਂ ਡਾਈਨਿੰਗ ਟੇਬਲ 'ਤੇ ਬੈਠੇ ਦੇਖਦੇ ਹੁੰਦੇ ਹੋ, ਆਪਾਂ ਆਮ ਤੁਸੀਂ ਨੋਟਿਸ ਕਰਦੇ ਹੋ, ਤੁਸੀਂ ਤਾਂ ਪੱਤਰਕਾਰ ਹੋ, ਬਈ ਸਾਰੇ ਰੋਟੀ ਖਾਣੇ ਨਾਲ ਫੋਨ 'ਤੇ ਲੱਗੇ ਹੋਏ। ਇਹ ਸਾਡੇ ਬ੍ਰੇਨ ਥੋੜ੍ਹੇ ਜਿਹੇ ਹੈਕ ਹੋ ਗਏ। ਇਹ ਫਿਲਮ ਇਸ ਤਰ੍ਹਾਂ ਦੀ ਹੈ ਕਿ ਬਹੁਤ ਦੇਰ ਹੋ ਜਾਂਦੀ ਕਈ ਵਾਰੀ ਰਿਸ਼ਤੇ ਪਛਾਣਨੇ 'ਚ, ਅਤੇ ਜਦੋਂ ਤੱਕ ਅਸੀਂ ਪਛਾਣਦੇ ਹਾਂ ਉਦੋਂ ਤੱਕ ਫਿਰ ਸਾਡੇ ਹੱਥ ਕੁਛ ਨਹੀਂ ਰਹਿੰਦਾ। ਇਸ ਫਿਲਮ ਦੀ ਕਹਾਣੀ ਦਰਅਸਲ ਇਹ ਹੈ ਕਿ ਆਪ ਦੇ ਜਿਹੜੇ ਤੁਹਾਡੇ ਵੱਡੇ ਹੈ ਜਾਂ ਤੁਹਾਡੇ ਬਜ਼ੁਰਗ ਹੈ ਜਾਂ ਚਾਚੇ ਤਾਏ, ਭੂਆ ਫੁੱਫੜ ਮਾਸੀਆਂ ਕਿੰਨੇ ਜ਼ਰੂਰੀ ਹੈ। ਅਜੋਕੇ ਯੁੱਗ 'ਚ ਮੈਨੂੰ ਲੱਗਦਾ ਰਿਸ਼ਤੇ ਹੀ ਬਹੁਤ ਘੱਟ ਰਹਿ ਗਏ। ਨਵੀਂ ਜਨਰੇਸ਼ਨ ਕਈ ਵਾਰੀ ਉਲਝ ਜਾਂਦੀ।
ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।
ਤੁਸੀਂ ਦੇਖ ਰਹੇ ਹੋ wishav warta, ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਬੁਲੇਟਿਨ ਦੀ ਕਰਦੇ ਹਾਂ ਸ਼ੁਰੂਆਤ। Punjab ਦੇ ਮੁੱਖ ਮੰਤਰੀ ਨੇ Punjab ਦੇ ਵਿੱਚ ਝੋਨੇ ਦੀ ਬਿਜਾਈ ਨੂੰ ਲੈ ਕੇ ਬਿਆਨ ਜਾਰੀ ਕੀਤਾ ਹੈ। ਸੋਸ਼ਲ ਮੀਡੀਆ ਤੇ ਪਾਈ ਇੱਕ ਪੋਸਟ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲਿਖਿਆ ਹੈ ਕਿ Punjab ਦੇ ਵਿੱਚ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਲਈ Punjab ਭਰ ਦੇ ਵਿੱਚ ਝੋਨੇ ਦੀ ਬਿਜਾਈ ਦੀ ਸ਼ੁਰੂਆਤ ਹੋ ਗਈ ਹੈ। ਸਿੱਧੀ ਬਿਜਾਈ ਰਾਹੀਂ ਇਸ ਵਾਰ ਪੰਜ ਲੱਖ ਏਕੜ ਰਕਬੇ ਦਾ ਟੀਚਾ ਮਿੱਥਿਆ ਗਿਆ। ਇੱਕ ਪਾਸੇ ਜਿੱਥੇ ਸਿੱਧੀ ਬਿਜਾਈ ਦੇ ਨਾਲ ਪੰਦਰਾਂ ਤੋਂ ਵੀਹ ਫੀਸਦ ਪਾਣੀ ਦੀ ਬਚਤ ਹੁੰਦੀ ਹੈ, ਉੱਥੇ ਖਰਚਾ ਵੀ ਬਚਦਾ ਹੈ। ਅੱਗੋਂ ਉਹਨਾਂ ਲਿਖਿਆ ਕਿ ਐਤਕੀ ਬਾਸਮਤੀ ਦੀਆਂ ਕਿਸਮਾਂ ਵੀ ਸਿੱਧੀ ਬਿਜਾਈ ਰਾਹੀਂ ਬੀਜਣ ਵਾਲੇ ਕਿਸਾਨਾਂ ਨੂੰ ਸਰਕਾਰ ਵੱਲੋਂ ਬਰਾਬਰ ਸਹਾਇਤਾ ਰਾਸ਼ੀ ਦਿੱਤੀ ਜਾਵੇਗੀ। ਸਰਕਾਰ ਵੱਲੋਂ ਵਾਅਦੇ ਅਨੁਸਾਰ ਅਸੀਂ ਪੰਦਰਾਂ ਸੌ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਰਾਸ਼ੀ ਅਤੇ ਨਹਿਰੀ ਪਾਣੀ ਸਮੇਤ ਸਮੇਂ ਸਿਰ ਬਿਜਲੀ ਦੇਵਾਂਗੇ। Punjab ਦੀ ਧਰਤੀ ਪ੍ਰਤੀ ਅਸੀਂ ਆਪਣਾ ਫਰਜ਼ ਨਿਭਾਉਂਦੇ ਹੋਏ ਕਿਸਾਨ ਭਰਾਓ ਵੱਧ ਤੋਂ ਵੱਧ ਸਿੱਧੀ ਬਿਜਾਈ ਨੂੰ ਅਪਣਾਓ ਅਤੇ ਆਪਣੀ ਆਮਦਨ ਵਧਾਓ। ਸੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਝੋਨੇ ਦੀ ਸਿੱਧੀ ਬਿਜਾਈ ਨੂੰ ਲੈ ਕੇ Punjab ਸਰਕਾਰ ਵੱਲੋਂ ਪ੍ਰੋਤਸਾਹਿਤ ਕੀਤੇ ਜਾਣ ਦੀ ਗੱਲ ਕਹੀ ਗਈ ਹੈ। ਮੁੱਖ ਮੰਤਰੀ ਨੇ ਕਿਹਾ ਕਿ ਇੱਕ ਤਾਂ ਪਾਣੀ ਦੀ ਬਹੁਤ ਘੱਟ ਲਾਗਤ ਆਉਂਦੀ ਹੈ, ਦੂਜਾ ਬਿਜਲੀ ਵੀ ਬਚਦੀ ਹੈ ਅਤੇ ਤੀਜਾ ਕਿਸਾਨ ਦੀ ਫਸਲ ਦੇ ਉੱਪਰ ਲਾਗਤ ਦੇ ਵਿੱਚ ਵੀ ਕਮੀ ਆਉਂਦੀ ਹੈ, ਜਿਸ ਦੇ ਵਿੱਚ ਨਾਲ ਅਸੀਂ Punjab ਦਾ ਪਾਣੀ ਬਚਾਉਣ ਦੇ ਵਿੱਚ ਕਾਮਯਾਬ ਹੋਵਾਂਗੇ। ਮੁੱਖ ਮੰਤਰੀ Bhagwantmann ਨੇ ਇੱਕ ਵਾਰ ਫਿਰ ਤੋਂ ਦੁਹਰਾਇਆ ਕਿ ਸਿੱਧੀ ਬਿਜਾਈ ਕਰਨ ਵਾਲੇ ਕਿਸਾਨਾਂ ਨੂੰ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਪੰਦਰਾਂ ਸੌ ਰੁਪਏ Punjab ਸਰਕਾਰ ਦੇ ਵੱਲੋਂ ਸਹਾਇਤਾ ਰਾਸ਼ੀ ਵੀ ਦਿੱਤੀ ਜਾਵੇਗੀ। ਤੇ ਉਧਰ ਅੰਮ੍ਰਿਤਸਰ ਦੇ ਮਜੀਠਾ ਹਲਕੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਦੋ ਦਰਜਨ ਤੋਂ ਵੱਧ ਮੌਤਾਂ ਦੇ ਮਾਮਲੇ ਦੇ ਵਿੱਚ ਅੱਜ ਇਸ ਦੀ ਗਿਣਤੀ ਵੱਧ ਕੇ ਸਤਾਈ ਹੋ ਗਈ ਹੈ। ਹੁਣ ਤੱਕ ਸਤਾਈ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਮੌਤ ਹੋ ਗਈ ਹੈ। ਇਸ ਘਟਨਾ ਤੋਂ ਬਾਅਦ Punjab ਸਰਕਾਰ ਵੱਲੋਂ ਜਿੱਥੇ ਪੀੜਤਾਂ ਦੇ ਲਈ ਮਦਦ ਜਿਹੜੀ ਹੈ ਉਹ ਭੇਜੀ ਗਈ ਹੈ, ਮਦਦ ਦੇ ਹੱਥ ਵਧਾਏ ਗਏ ਨੇ Punjab ਸਰਕਾਰ ਵੱਲੋਂ, ਉੱਥੇ punjab police ਵੀ ਐਕਸ਼ਨ ਦੇ ਵਿੱਚ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਅੱਜ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਸਤਾਈ ਜਿਹੜੇ ਪਰਿਵਾਰ ਨੇ, ਜਿਹੜੇ ਪੀੜਤ ਨੇ, ਉਹਨਾਂ ਨੂੰ ਦਸ ਦਸ ਲੱਖ ਰੁਪਏ ਦੀ ਸਹਾਇਤਾ ਰਾਸ਼ੀ ਦੇ ਚੈੱਕ ਵੰਡੇ ਗਏ ਨੇ ਅਤੇ ਘਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦਾ ਐਲਾਨ ਵੀ ਕੀਤਾ ਗਿਆ ਹੈ। ਤੇ ਹੁਣ ਤੱਕ ਤੁਹਾਨੂੰ ਦੱਸ ਦਈਏ, ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਸਖਤੀ ਦੇ ਨਾਲ ਕਾਰਵਾਈਆਂ ਕੀਤੀਆਂ ਗਈਆਂ ਨੇ। ਇਸ ਪੂਰੇ ਮਾਮਲੇ ਦੇ ਵਿੱਚ ਹੁਣ ਤੱਕ ਜਿੱਥੇ Punjab ਸਰਕਾਰ ਵੱਲੋਂ ਸਹਾਇਤਾ ਰਾਸ਼ੀ ਵੰਡੀ ਗਈ ਹੈ, ਕੁਲਦੀਪ ਸਿੰਘ ਧਾਲੀਵਾਲ ਅੱਜ ਖੁਦ ਪਹੁੰਚੇ, ਉਹਨਾਂ ਨੇ ਉੱਥੇ ਪਹੁੰਚ ਕੇ ਪਰਿਵਾਰਾਂ ਨੂੰ ਸਹਾਇਤਾ ਰਾਸ਼ੀ ਦਿੱਤੀ ਹੈ ਤੇ Punjab ਸਰਕਾਰ ਵੱਲੋਂ ਹਰ ਸੰਭਵ ਸਹਾਇਤਾ ਦਾ ਭਰੋਸਾ ਵੀ ਦਿੱਤਾ ਹੈ। ਇਸ ਤੋਂ ਇਲਾਵਾ ਸਰਕਾਰੀ ਨੌਕਰੀ ਦੀ ਵੀ ਗੱਲ ਕਹੀ ਜਾ ਰਹੀ ਹੈ ਕਿ ਪਰਿਵਾਰਾਂ ਦੇ ਇੱਕ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਮਿਲੇਗੀ। Punjab ਸਰਕਾਰ ਦੀ ਹੁਣ ਤੱਕ ਦੀ ਕਾਰਵਾਈ ਦੀ ਗੱਲ ਕਰੀਏ ਤਾਂ ਹੁਣ ਤੱਕ ਜਾਣਕਾਰੀ ਦੇ ਮੁਤਾਬਕ